ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਇੱਕ ਤਾਂ ਬੱਛੀ ਦਿਖਾ ਦਾਂਗੇ, ਦੂਜਾ ਸੂਆ, ਤਾਜੀ ਸੂਈ ਤੇ ਅਠਾਈ ਸਤਾਈ ਕਿਲੋ ਬਾਈ ਕਹਿੰਦਾ ਨਾ ਕੰਡੇ ਵਾਲਾ ਬੋਲਾ ਇਹਦੇ ਕੋਲ ਸੱਜਣੋ ਇਸ ਟਾਈਮ ਤਿਆਰੀ ਦਾ। ਤੇ ਇੱਕ ਦਿਖਾ ਦਾਂਗੇ ਗੱਬਣ ਬੱਛੀ, ਤੇ ਜਿਹੜਾ ਰੇਟ ਆ, ਰੇਟ ਕੁਆਲਿਟੀ ਦੇ ਹਿਸਾਬ ਨਾਲ ਬਾਈ ਤੋਂ ਬਿਲਕੁਲ ਜਾਇਜ਼ ਜਿਹਾ ਕਰਾ ਦਾਂਗੇ। ਦੋ ਪਸ਼ੂ ਦਿਖਾ ਦਾਂਗੇ, ਰੂਟੀਨ 'ਚ ਇਹ ਸੱਜਣ ਕੋਲ ਗਾਵਾਂ ਆਉਂਦੀਆਂ ਰਹਿੰਦੀਆਂ, ਸੰਪਰਕ ਬਾਈ ਨਾਲ ਕਰ ਸਕਦੇ ਹੋ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਆਮਨੇ ਫਿਰ, ਹੋਰ ਕਿਵੇਂ ਆ?
ਵਧੀਆ ਵਧੀਆ ਬਾਈ, ਜਮਾ ਓਕੇ।
ਚੜ੍ਹਦੀ ਕਲਾ, ਖੜਕਦੀਆਂ ਘੰਟੀਆਂ ਆ।
ਹਾਂ, ਪਝੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ ਜੀ।
ਬੋਲ ਨੰਬਰ ਤੇਰਾ ਫਿਰ। ਪਚੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ ਤੇ ਨੰਬਰ ਕਰ ਲਿਓ ਸੇਵ।
ਹਾਂ,
ਜਿਹੜੇ ਸੱਜਣ ਨੇ ਕੁਆਲਿਟੀ ਦੇ ਪਸ਼ੂ ਲੈਣੇ ਆ, ਬਾਈ ਨਾਲ ਕਰ ਲਿਓ ਸੰਪਰਕ। ਲੈ ਧੋਰ ਆਮਨੇ ਖੋਲ ਕੇ, ਸੂਆ ਕਿਹੜਾ ਸੂੰਦੀ ਆ?
ਦੂਜਾ ਸੂਈ ਹੈ ਜੀ, ਸੂਈ ਨੂੰ ਹੋ ਗਏ ਚੌਥਾ ਦਿਨ ਜੀ।
ਕਿੰਨੇ ਦਿਨ ਦਾ ਸੂਆ? ਚੌਥਾ ਦਿਨ। ਤੇ ਆ ਆ ਗਿਆ ਬੱਚਾ ਸੱਜਣੋ, ਨਾੜੂ ਆ ਗਿਆ ਨਾਲ, ਇੱਥੋਂ ਕਰ ਸਕਦੇ ਹੋ ਚੈੱਕ। ਇੱਕ ਗੱਲ ਹੋਰ ਦੱਸਦਾ ਨਾ, ਬੱਛੀ ਦੁੱਧ ਵਾਲੀ ਤਾਂ ਬਿਨਾਂ ਸ਼ੱਕ ਹੈਗੀ ਇਹ ਹੈਗੀ ਆ, ਤੇ ਨਾਲ ਨਾਲ ਜੇ ਗੱਲ ਕਰ ਲਈ ਨਾ ਬਿਊਟੀ ਵਾਲੀ ਵੀ ਆ ਗਈ, ਮਜ਼ਬੂਤ ਆ ਗਈ, ਫੁੱਲ ਆ, ਕੱਦ ਵੀ ਫੁੱਲ ਆ ਤੇ ਆਰਡਰ ਆ ਗਿਆ ਫਾੜੀ ਵਾਲਾ। ਕਮਾਲ ਆ ਮਨੇ ਇੱਥੋਂ ਚਬਾਈ ਹੈਗੀ ਫਿਰ girlando ਨਾਲ ਦੀ।
ਜਮਾ ਓਕੇ ਆ ਬਾਈ,
ਆ ਲੈ ਆ ਲੈ ਆ ਲੈ ਆ। ਇਹਨੂੰ ਤੁਸੀਂ ਐਚ ਐਫ ਵੀ ਮੰਨ ਸਕਦੇ ਹੋ, ਇਹਨੂੰ ਤੁਸੀਂ ਸੱਜਣੋ girlando tuch ਵੀ ਮੰਨ ਸਕਦੇ ਹੋ, ਨਸਲ ਜਿਹੜੀ ਮੰਨਦੀ ਮੰਨ ਲਿਓ, ਪਰ ਜਿਹੜੀ ਕੁਆਲਿਟੀ ਆ, ਕੁਆਲਿਟੀ ਬੋਲਦੀ ਆ ਯਾਰ, ਬੱਛੀ ਦੀ ਮੂੰਹੋਂ ਬੋਲਦੀ ਆ। ਇਹ ਇੱਥੋਂ ਕਰ ਸਕਦੇ ਹੋ ਆਰਡਰ ਚੈੱਕ, ਅੱਗੇ ਪਿੱਛੇ ਦਾ ਲੇਵਾ ਰੱਖਦੀ ਆ। ਚਬਾਈ ਦੀ ਕਿਵੇਂ ਆਮਨੇ?
ਜਮਾ ਇੱਕ ਨੰਬਰ ਆ ਜੀ, ਜਮਾ
ਕੱਢਦੀ ਆ ਕੰਡੇ, ਲੱਗੂ ਬੰਦੇ ਨੂੰ ਜਦੋਂ ਬਹਿ ਗਿਆ ਥੱਲੇ ਵੀ ਯਾਰ ਮੱਝ ਹੀ ਚੋਈ ਜਾਂਦੇ ਆ।
ਪਤਾ ਲੱਗੂ ਬਾਈ।
ਗਵਾਂਢੀਆਂ ਦੇ ਘਰੇ ਸੁਣੂ ਬਾਈ ਕਹਿੰਦਾ ਖੜਕਾ, ਤੇ ਇੱਥੋਂ ਥਣਾ ਦਾ ਸਾਈਜ਼ ਕਰ ਸਕਦੇ ਹੋ ਚੈੱਕ, ਹੱਥੀ ਚਬਾਈ ਵਾਲਾ ਲੱਗਿਆ।
ਥਾਣੀ ਮੁੱਠ ਹੱਥੀ ਚਵਾਈ ਵਾਲਾ
ਕਿੰਨਾ ਉਹਨੇ ਕਹਿ ਲਈਏ ਬੌਲਾ ਅੱਜ ਇਹਦੇ ਕੋਲੇ ਹਾਜ਼ਰ ਹੈ?
ਅਠਾਈ ਕਿਲੋ ਬਈ, ਆਪਦਾ ਬੰਦਾ ਕੰਡਾ ਲਿਆਵੇ।
ਅਠਾਈ ਕਿਲੋ,
ਹਾਂ, ਕੰਡੇ ਤੇ ਲਾ ਕੇ ਦੋ ਟਾਈਮ ਚੋ ਕੇ ਲੈ ਕੇ ਜਾਵੇ।
ਅਠਾਈ ਖਾਸਾ ਹੋ ਜਾਂਦਾ
ਮੈਂ ਕਹਿੰਦਾ ਬਾਈ ਯਾਰ ਗਾਈ ਦੱਸਦੀ ਆ।
ਹੈਂ।
ਹੂੰ, ਨੈਟ ਬਾਈ ਦੋ ਬਾਈ, ਚਾਹੇ ਚਾਰ ਚੋਲੇ ਉਹ ਤਾਂ ਅਸੀਂ ਵੀ ਚੋਣੀਆਂ ਹੀ ਆ ਬਾਈ ਯਾਰ।
ਅਠਾਈ ਚ ਪਾ ਦਾਂਗੇ ਡੰਗ, ਦੋ ਡੰਗ ਚਾਹੇ ਚਾਰ ਚੋਲੇ, ਠੀਕ ਆ ਗੱਲ।
ਹਾਂ,
ਉਹ ਬਾਈ ਕਹਿੰਦਾ ਚਾਹੇ ਚਾਰ ਡੰਗ ਚੋ ਕੇ ਲੈ ਜਿਓ, ਅਠਾਈ ਕਿਲੋ ਬੌਲਾ ਇਹਦੇ ਕੋਲੇ ਹਾਜ਼ਰ ਆ। ਕੀ ਰਿਪੋਰਟ ਆ ਮਨੇ ਇਹਦੀ ਦੁੱਧ ਦੀ ਫਿਰ?
ਦੁੱਧ ਵੀਰੇ ਨਾ ਬਾਹਲਾ ਚੰਗੇ ਕੋਲੇ ਜਾਵੜੀ ਤੇਤੀ ਚੌਂਤੀ ਕਿਲੋ ਛੱਡਦੀ ਨਹੀਂ ਯਾਰ ਬੈੜ।
ਹਾਂਜੀ ਠੀਕ ਆ ਗੱਲ।
ਹਾਂ, ਕੋਈ ਟੁੱਟ ਮੇ ਆਰਡਰ ਦੀ ਨਹੀਂ ਲੈ।
ਆ ਲੇਵਾ ਲੱਗਿਆ ਬਾਹਰ ਵਾਲੀਆਂ ਗਾਵਾਂ ਨਾਲ ਦਾ, ਜਿਵੇਂ girlando ਵੱਛੀਆਂ ਨੂੰ ਲੇਵਾ ਲੱਗਿਆ ਹੁੰਦਾ ਨਾ, ਉਦਾਂ ਦਾ ਲੱਗਿਆ ਵੀ ਨਸਲ ਵੀ ਬਣਾ ਦੂ ਤੇ ਦੁੱਧ ਵੀ ਸੱਜਣੋਂ ਚੰਗਾ ਪਾ ਦੂ।
ਹਾਂ,
ਤੇ ਮੇਨ ਗੱਲ ਆ ਜਿਹੜੀ ਬੱਛੀ ਜਵਾਨੀ 'ਚ ਹੀ ਆ ਗਈ, ਉੱਤੋਂ ਬਿਲਕੁਲ ਸਟੇਟ ਲੈਗ ਸਕੋਰ ਦੀ ਮਜ਼ਬੂਤ। ਅੱਜ ਅਠਾਈ ਕਿਲੋ ਕੰਡੇ ਤੋਲਣ ਵਾਲਾ ਹਾਜ਼ਰ।
ਹਾਜ਼ਰ ਵੀਰੇ ਹਾਜ਼ਰ।
ਕਿੰਨੇ ਪੈਸੇ ਆਮਣੇ ਫਿਰ ਇਹਦੇ?
ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲੇ ਜੀ, ਇੱਕ ਵੀਹ ਇੱਕ ਵੀਹ ਦੀ ਦੇ ਦਾਂਗੇ, ਲੁੱਟ ਵਾਲਾ ਹੀ ਆ ਯਾਰ।
ਜਮੀ ਜਾਇਜ਼ ਕਰਦੇ ਕੰਮ ਯਾਰ, ਲੁੱਟ ਵਾਲਾ ਕੰਮ ਹੀ ਕਰਦੇ ਜਮੀ। ਲੈ ਸੱਜਣੋ, ਬਾਈ ਕਹਿੰਦਾ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ। ਪਹਿਲਾਂ ਤੁਸੀਂ ਪੰਜ ਸੱਤ ਫਾਰਮਾਂ ਤੇ ਟਰਾਈ ਮਾਰ ਲਿਓ, ਇਦਾਂ ਦੀ ਕੁਆਲਿਟੀ ਚੈੱਕ ਕਰ ਲਿਓ, ਇੰਨੇ ਦੁੱਧ ਵਾਲੀ ਚੈੱਕ ਕਰ ਲਿਓ। ਮੈਂ ਇਹ ਕਹੂੰਗਾ ਵੀ ਉਦੋਂ ਬਾਅਦ ਤੁਸੀਂ ਬਾਈ ਤੋਂ ਬੱਛੀ ਖਰੀਦ ਲਿਓ। ਸਭ ਤੋਂ ਮੰਦਾ ਰੇਟ ਆ ਇਹ, ਮੰਨ ਲਓ ਵੀ ਮਾਰਕੀਟ ਨਾਲੋਂ ਪੰਦਰਾਂ ਤੋਂ ਵੀਹ ਹਜ਼ਾਰ ਰੇਟ ਬਾਈ ਦਾ ਮੰਦਾ, ਕੁਆਲਿਟੀ ਟੌਪ ਹੈ। ਕਿਉਂਕਿ ਮੰਦਾ ਤਾਂ ਬਾਈ ਹੋਰੀ ਘਰੇਲੂ ਸੱਜਣਾ ਤੋਂ ਕਹਿ ਲਈਏ ਵੀ ਘਰੇਲੂ ਫਾਰਮ ਚੋਂ ਬੱਛੀ ਕੱਢ ਕੇ ਲਿਆਉਂਦੇ ਆ, ਵੀ ਵਪਾਰ ਵਾਲੇ ਸੱਜਣਾ ਤੋਂ ਨਹੀਂ ਲੈਂਦੇ ਹਨਾ, ਉੱਥੇ ਪਟਾ ਟਾਈਟ ਹੋ ਜਾਂਦਾ ਥੋੜਾ ਜਿਹਾ।
ਹਾਂ ਬਈ,
ਇਹ ਬਾਈ ਕਹਿੰਦਾ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ, ਫਿਕਸ ਜਿਹਾ ਰੇਟ ਆ, ਛੋਟ ਛੱਪੇ ਵਾਲਾ ਕੰਮ ਹੀ ਆ। ਤੇ ਹੁਣ ਆ ਬਨਿਆ ਤੋਰ ਦੋ ਨੰਬਰ ਵਾਲੀ, ਇਹਦਾ ਸੂਆ ਤੀਜਾ ਜੈਨੂਅਨ, ਨਾਲੇ ਵਪਾਰੀਆਂ ਕੋਲ ਕਹਿੰਦੇ ਹੁੰਦੀ ਨਹੀਂ ਦੂਜੀ ਤੋਂ ਵੱਡੀ ਕਾ ਜਾਂਦੀ ਆ ਆਪਣੇ ਕੋਲੇ।
ਤੀਜਾ ਬਾਈ। ਹਾਂ ਬਾਈ। ਨਾ ਬਾਈ ਯਾਰ, ਆਪਾਂ ਤਾਂ ਆਪਣੇ ਕੋਲੇ ਆ ਜਾਂਦੀਆਂ ਬਾਈ।
ਠੀਕ ਆ ਗੱਲ। ਕਿੰਨੇ ਦਿਨ ਕੱਢੂ?
ਹਜੇ ਤਾਂ ਕੱਢ ਦੂ ਬਾਈ ਯਾਰ ਪੰਜ ਛੇ ਦਿਨ।
ਆ ਪ੍ਰਿੰਟ ਸੋਹਣਾ ਹਨਾ, ਆ ਲੇਵਾ ਰੱਖੂ ਚੰਗਾ, ਕੱਢ ਦੂ ਪੰਜ ਸੱਤ ਦਿਨ।
ਹਾਂ ਬਾਈ। ਹਾਂ ਵੀਰੇ।
ਕੀ ਰਿਪੋਰਟ ਆ?
ਇਹ ਦੁੱਧ ਦੇ ਦੂ ਵੀਰੇ ਚੌਵੀ ਪੱਚੀ ਕਿਲੋ, ਬਾਹਲਾ ਤਾਂ ਨਹੀਂ ਕਹਿੰਦੇ।
ਚੌਵੀ ਪੱਚੀ ਤੇ ਪੰਜ ਸੱਤ ਦਿਨ ਦੀ ਬਾਈ ਕਹਿੰਦਾ ਕੱਚੀ ਆ ਗਈ।
ਹਾਂ। ਲੈ ਆਈ।
ਸੀਮਨ ਤਾਂ ਨਹੀਂ ਪਤਾ ਆਮਨੇ ਕਿਹੜਾ ਲੱਗਿਆ।
ਨਹੀਂ ਯਾਰ, ਸੀਮਨ ਆਪਣਾ ਨੂੰ ਜਿਹੜੀ ਦਾ ਪਤਾ ਉਹਦਾ ਹੀ ਦੱਸਾਂਗੇ।
ਠੀਕ ਆ ਗੱਲ, ਵੀ ਬਣਾ ਕੇ ਜੇ ਨਹੀਂ ਦੱਸਣਾ।
ਹਾਂ, ਨਹੀਂ ਨਹੀਂ ਬਣਾ ਕੇ ਜੇ ਨਹੀਂ ਵੀਰੇ, ਇਹਦਾ ਕੁਛ ਨਹੀਂ ਪਤਾ।
ਆ ਬਾਈ ਕਹਿੰਦਾ ਨੈੱਟ ਤੋਂ ਸਰਚ ਕਰਕੇ ਨਹੀਂ ਦੱਸਣਾ, ਜਿੱਦਾਂ ਦਾ ਸੀਮਨ ਲੱਗਿਆ ਹੋਊ ਉਦਾਂ ਦੀ ਡਿਟੇਲ ਹੀ ਦੱਸਣੀ ਆ। ਥਣ ਸੱਜਣੋ ਇਹਨੂੰ ਵੀ ਹੱਥੀ ਚਵਾਈ ਵਾਲਾ ਲੱਗਿਆ। ਆ ਗਈ ਪ੍ਰਿੰਟ ਵਾਲੀ, ਸੂਆ ਆ ਗਈ ਤੀਜਾ ਤੇ ਦੁੱਧ ਬਾਈ ਕਹਿੰਦਾ ਚੌਵੀ ਪੱਚੀ ਪਾ ਦੂ। ਜਿਹੜੇ ਵੀ ਭਰਾ ਨੇ ਲਿਜਾਣੀ ਆ ਵੀਹ ਪਲੱਸ ਲੈ ਜਾਓ ਪੋਲੇ ਹੱਥ ਨਾਲ ਮੰਨ ਕੇ। ਤੇ ਥਣਾ ਥੁਣਾ ਦੀ ਆਰਡਰ ਹੋਊ ਆਮਨੇ ਹਰੇਕ ਪੱਖ ਤੋਂ।
ਗਾਰੰਟੀ ਵੀਰੇ ਜਮਾ ਸ਼ਾਇਦ ਮਾਰਦੀ ਆ, ਹੁਣ ਖਿੱਚ ਕੇ ਵੀ ਦਿਖਾ ਦੇ।
ਇਹ ਇੱਥੋਂ ਕਰ ਸਕਦੇ ਹੋ ਚੈੱਕ ਤੇ ਬਾਕੀ ਆ ਪਾਈਪ ਚੈੱਕ ਕਰ ਸਕਦੇ ਹੋ ਦੁੱਧ ਵਾਲਾ, ਤੇ ਇੱਥੇ ਤੋਂ ਕਰ ਸਕਦੇ ਹੋ ਸੱਜਣੋ ਇਹਦੀ ਫੇਸ ਕੁਆਲਿਟੀ ਚੈੱਕ। ਪਲਾਈ ਬਹੁਤ ਪਈ ਆ ਜਿਹਦਾ।
ਹਜੇ ਬੈਡ ਵੱਧ ਟਾਈਮ ਲੈ ਜੂ, ਹਫਤਾ ਤਾਂ ਪੱਕਾ ਹੀ ਲੈ ਜੂ।
ਠੀਕ ਆ, ਬਣ ਜੂ ਫੁੱਲ। ਸਾਈਡ ਸੱਪਾ ਤਾਂ ਨਹੀਂ ਰੱਖਦੀ ਪਾਸਾ ਪੂਸਾ ਕਿਤੋਂ?
ਹਾਂ, ਹਜੇ ਤਾਂ ਪੰਜਾਹ ਪਰਸੈਂਟ ਹੈ। ਨਾ ਨਾ ਵੀਰੇ, ਭਾਲੀ ਆ ਦੇਖ ਲਾ, ਆ ਦੇਖ ਲਾ, ਪਾਉਣ ਲੱਗੀ ਆ ਹੁਣ ਭਾਲ।
ਠੀਕ ਆ ਗੱਲ। ਕਰੀ ਕਰੀ ਇਧਰਲੇ ਬੰਨੇ ਕਰ ਦੇ, ਫਿਰਦੀ ਆ ਤੁਰੀ ਭਲਾ ਹਨਾ।
ਇਹ ਤਾਂ ਤੈਨੂੰ ਲੈ
ਕਿੰਨੇ ਪੈਸੇ ਅੱਜ
ਅੱਜ ਪਝੱਤਰ ਦੀ ਦੇ ਦਾਂਗੇ ਬਾਈ।
ਕੱਲੇ ਦੀ? ਕਿਤੇ ਇੱਕ ਲਾਲੇ ਨਾਲ ਕੱਲੇ ਪਚੱਤਰ ਦੀ।
ਨਾ ਨਾ ਬਾਈ, ਕੱਲੇ ਪਝੱਤਰ ਦੀ ਦੇ ਦਾਂਗੇ।
ਜੇ ਆਮਣੇ ਕੋਈ ਸੱਜਣ ਇਹ ਦੋਨੀ ਬੜਾ ਲੈ ਕੇ ਜਾਂਦਾ ਯਾਰ, ਦੋਨਾਂ ਚੋਂ ਕਾਹ ਹਜ਼ਾਰ ਦਾ ਮਾਨ ਕਰ ਦਾਂਗੇ ਹੈ ਇੱਕ ਪਚਾਸੀ ਦੀਆਂ।
ਇੱਕ ਪਚਾਸੀ ਦੀਆਂ ਦੇ ਦਾਂਗੇ ਯਾਰ, ਇੱਕ ਪਚਾਸੀ ਦੀਆਂ। ਹਾਂ,
ਇਹ ਕਿੰਨੇ ਚ ਰਹਿ ਗਈ ਫਿਰ
ਕਿਵੇਂ ਮਰਜੀ ਬੰਦਾ ਮੰਨ ਲੇ ਵੀ ਇੱਕ ਪਚਾਸੀ ਦੀਆਂ ਬਹਿਣਾ ਦੇ ਦਾਂਗੇ।
ਜੋੜਾ?
ਹਾਂ, ਪੰਜ ਪੰਜ ਹਜ਼ਾਰ ਛੱਡ ਦਾਂਗੇ।
ਆ ਬਾਈ ਕਹਿੰਦਾ ਜੋੜਾ ਇੱਕ ਲੱਖ ਤੇ ਪਚਾਸੀ ਦਾ ਦੇ ਦਾਂਗੇ, ਪੰਜ ਪੰਜ ਜੋੜੇ ਚ ਮਾਫੀ ਹੋ ਗਈ ਰੇਟ ਦੇ ਹਿਸਾਬ ਨਾਲ। ਇੱਕ ਤਾਂ ਆ ਬੱਛੀ ਅਠਾਈ ਕਿਲੋ ਬੋਲਾ ਹਾਜ਼ਰ, ਦੁੱਧ ਚੌਂਤੀ ਪੈਂਤੀ ਕਿਲੋ ਪਾ ਦੂ, ਸੂਆ ਦੂਜਾ, ਖਾਣ ਪੀਣ ਦੀ ਆ ਗਈ ਖੁੱਲੀ, ਇੱਥੇ ਤੋਂ ਕਰ ਸਕਦੇ ਹੋ ਚੈੱਕ। ਨਾਲ ਆ ਗਿਆ ਮੇਲ ਕਾਫ ਤੇ ਇੱਕ ਬਾਈ ਕਹਿੰਦਾ ਆ ਗਈ ਆ ਗੱਬਣ ਬੱਛੀ, ਇਹ ਤੀਜਾ ਸੂਆ ਸੂੰਦੀ ਆ, ਤੇਈ ਚੌਵੀ ਕਿਲੋ ਦੁੱਧ ਬਾਈ ਕਹਿੰਦਾ ਪਾ ਦੂ, ਤੁਸੀਂ ਵੀਹ ਪਲੱਸ ਮੰਨ ਕੇ ਲੈ ਜਿਓ। ਇਹ ਦੋਵੇਂ ਬੈੜਾਂ ਬਾਈ ਕਹਿੰਦਾ ਇੱਕ ਲੱਖ ਤੇ ਪਚਾਸੀ ਦਾ ਜੋੜਾ ਦੇ ਦਾਂਗੇ।
ਇਹਦਾ ਸਵਾ ਕੇ ਵੇਚਣੀ ਸੀ ਜੀ, ਫਿਰ ਤੁਸੀਂ ਆ ਕੇ ਤਾਂ ਕਰਕੇ ਪਾਉਣੀ ਪੈ ਗਈ।
ਠੀਕ ਆ ਗੱਲ। ਆ ਬੋਲ ਆਪਣੇ ਨੰਬਰ ਤੇਰਾ।
ਹਾਂ, ਪਝੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ ਬਈ।
ਪਚੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ, ਸੰਪਰਕ ਬਾਈ ਨਾਲ ਕਰ ਲਿਓ।
ਹਾਂ ਬਈ।
ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਧੰਨਵਾਦ ਜੀ।